ਫੇਰ ਮੇਰੀ ਮੰਮੀ
ਸਵਾ ਚਾਰ ਵਾਰ ਆਉਂਦੀ ਆ ਇੱਧਰ ਨੂੰ ਬੱਸ।
ਕਿੱਧਰ ਨੂੰ? ਦੜਬੇ ਨੂੰ ਜਾਣ ਨੂੰ?
ਨਾ, ਦਿੜਬੇ ਕੰਨੀਆਂ ਤਾਂ ਆਉਂਦੀ ਆ ਕਰਾ।
ਤਿੰਨ ਵਜੇ ਆਊਗੀ ਹੁਣ ਇੱਧਰ ਦੜਬੇ ਨੂੰ ਜਾਣ ਵਾਸਤੇ, ਸਵਾ ਚਾਰ ਇੱਧਰ ਆਊਗੀ ਘਰਾੜ ਤੇ ਜਾਣ ਨੂੰ, ਉਹ ਤੇ ਚੜ੍ਹ ਜੀ ਸਵਾ ਚਾਰ ਵਾਲੀ ਤੇ।
ਹਾਂ, ਸਵਾ ਚਾਰ ਆਈ ਤੇ ਪਿਛਲੀ।
ਨਾ ਕੜਾਹ ਦੀ ਮੂਵੀ ਤਾਂ ਬਣਾ ਦੇ।
ਬਣਾ ਦਨੇ ਆ ਆ ਪਿੰਨੀਆਂ ਵੱਟ। ਅੱਜ ਤਾਂ ਮੇਰੀ ਮੰਮੀ ਦਾ ਕੜਾਹ ਨਹੀਂ ਲੋਟ ਆਇਆ।
ਕੜਾਹ ਕਹੇ ਜਿਹਾ ਬਣਾਉਣੀ ਆ।
ਕੜਾਹ ਬਣਾਵਾਂਗੇ ਤਾਂ ਇੱਥੋਂ ਬਣਵਾਵਾਂਗੇ।
ਉਹ ਮੈਨੂੰ ਬੜਾ ਆਉਂਦਾ ਆਉਂਦਾ ਕੜਾਹ।
ਤੈਨੂੰ ਇਹ ਲਾਵਾਂਗੇ ਬਣਾਉਣਾ ਅਸੀਂ ਅਸੀਂ ਸਰੀਕੇ 'ਚ ਵੰਡ ਕੇ ਆਵਾਂਗੇ ਵੀਹ ਵਿਹੜੇ 'ਚ।
ਤੈਨੂੰ ਹੀ ਬਣਾਉਣ ਲਾਵਾਂਗੇ, ਸੀ ਮਹੀਨੇ ਛੇ ਮਹੀਨੇ ਖਾਵਾਂਗੇ।
ਛੇ ਮਹੀਨੇ ਖਾਵਾਂਗੇ।
ਅੱਛਾ ਜੀ।
ਹਾਂ, ਇਹੋ ਜਿਹਾ ਕੜਾਹ ਬਣਾ ਕੇ ਜਾਵੇਂਗੇ ਸਾਡੇ, ਛੇ ਮਹੀਨੇ ਖਰਾਬ ਨਹੀਂ ਹੁੰਦਾ।
ਹਾਂ, ਵਧੀਆ।
ਠੀਕ
ਛੇ ਮਹੀਨੇ ਖਰਾਬ ਨਹੀਂ ਹੋਣਾ ਉਹ।
ਠੀਕ ਹੈ, ਫੇਰ ਵਧੀਆ, ਫੇਰ ਤਾਂ ਉਹ ਤਾਂ ਬਾਹਲੀ ਵਧੀਆ ਗੱਲ ਹੈ ਜਿਹੜੀ ਇੱਕ ਤੇਰਾ ਚੀਜ਼ ਬਣ ਕੇ ਸੀ।
ਹਾਂਜੀ, ਆਪਣਾ ਖੋਆ ਬਣ ਕੇ ਹੋ ਗਿਆ ਤਿਆਰ। ਆਪਾਂ ਲੱਗੇ ਪਿੰਨੀਆਂ ਵੱਟਣ ਤੇ ਨਏ ਮਾਰਦੇ ਆ ਗੱਲਾਂ, ਨਏ ਵੱਟਦੇ ਆ ਪਿੰਨੀਆਂ।
ਹਾਂਜੀ। ਹਾਂਜੀ,
ਹੂੰ।
ਆ ਚੰਨੀ ਮਾੜੀ ਜਿਹੀ ਐ ਲੋਟ ਦੀ ਗੱਲ। ਚੱਲ, ਤੇਰੇ ਤੋਂ ਬਣਾਵਾਂਗੇ ਛੇ ਮਹੀਨੇ ਵਾਲਾ ਕੜਾਹ। ਛੇ ਮਹੀਨੇ ਚੱਲਦਾ ਕੜਾਹ ਜੇ ਆਪਾਂ ਬਣਾਈਏ।
ਅੱਛਾ।
ਹੂੰ।
ਸਾਰੇ ਸਰੀਕੇ 'ਚ ਵੰਡ ਕੇ ਵੀਹ ਵਿਹੜੇ 'ਚ ਪੀਪੇ ਨੂੰ ਲਾ ਦੀ ਜਿੰਦਾ।
ਪੀਪੇ ਨੂੰ ਲਾ ਦੇ ਜਿੰਦਾ।
ਹਾਂ, ਫਿਰ ਕ- ਫਿਰ ਉਹ ਹੱਲਣੀ ਨੀ, ਉਹ ਤਾਂ ਚਾਹੇ ਛੇ ਮਹੀਨੇ ਚਾਹੇ ਦੋ ਸਾਲ ਲਾ ਹੱਲਣਾ।
ਨਾ ਖਰਾਬ ਨਹੀਂ ਹੁੰਦਾ, ਇਹੋ ਜਿਹਾ ਕੜਾਹ ਹੋਊਗਾ ਨਾ ਖਰਾਬ ਨਹੀਂ ਹੁੰਦਾ, ਨਾ ਛੇ ਮਹੀਨੇ ਚੱਲੂਗਾ, ਖਰਾਬ ਹੀ ਨਹੀਂ ਹੁੰਦਾ।
ਅੱਛਾ। ਕੀ ਪਤਾ ਹੁਣ ਤੂੰ ਸੱਸ ਨੂੰਹਾਂ ਪੈ ਗਈਆਂ ਵੀਡੀਓ 'ਚ, ਹੁਣ ਮੈਨੂੰ ਤਾਂ ਉੱਲੂ ਹੀ ਬਣਾਉਂਗੀ।
ਉੱਲੂ ਨਹੀਂ ਬਣਾਉਂਦੀਆਂ, ਤੈਨੂੰ ਦੱਸਾਂਗੇ,
ਮੈਨੂੰ ਤਾਂ ਬਣਾਉਂਗੀਆਂ ਉੱਲੂ ਹੀ ਸੱਸ ਨੂੰਹਾਂ।
ਤੈਨੂੰ ਦੱਸਾਂਗੇ ਵੀ ਐਂ ਕਹਿਣਾ ਹੈ,
ਸਾਰੀ ਸਕੀਮ ਦੱਸਾਂਗੇ ਤੈਨੂੰ।
ਹਾਂ।
ਸਕੀਮ ਲਾਵਾਂਗੇ ਫਿਰ ਤੇਰੇ ਤੇ।
ਹਾਂ।
ਦੱਸ ਕੇ ਸਾਡੀ ਨਾਨੀ ਗਈ ਤੀ।
ਅੱਛਾ।
ਓਹੋ, ਮੇਰੀ ਮੰਮੀ ਨੂੰ ਗੱਲ ਕਰਦੀ ਕਰਦੀ ਭੁੱਲ ਜਾਂਦੀ ਹੈਗੀ, ਤੈਨੂੰ ਤੋਂ ਕਹਾਵਾਂਗੇ।
ਹਾਂ, ਨਾਨੀ ਦੱਸ ਗਈ ਤੀ।
ਇਹ ਗੱਲ ਕਰਦੀ ਕਰਦੀ ਭੁੱਲ ਜਾਂਦੀ ਹੈਗੀ।
ਵਿਚਾਰੀ ਉਹ ਵੀ ਪਈ ਇੱਕ ਦੋ ਗੱਲਾਂ ਦਾ ਭਾਗ ਲੈ ਗਈ।
ਹੋਰ ਵਿਚਾਰੀ ਵਗ
ਸਾਨੂੰ ਕਹਿ ਦਿੰਦੀ ਉਰੇ ਆਈ ਹੋਈ ਕੋਤਰੀਆਂ ਨਾ ਮੀਗੀ ਤੇ ਦੁੱਧ ਘਿਓ ਚ ਨਾ- ਦੁੱਧ ਘਿਓ ਦੀ ਦੁੱਧ ਦੀ
ਦੁੱਧੀ ਦੁੱਧ ਕਿਉਂ ਦਿੱਤਾ
ਦੁ- ਦੁੱਧ ਭੁੱਲ ਗਿਆ।
ਨਾਤੀ ਦੁੱਧ ਦੀ ਨਾਤੀ ਕੋਤਰੀਆਂ ਫੜੀਗੀ ਜਦ ਰੋਟੀ ਖਾ ਕੇ ਹਟਦੀ।
ਅੱਛਾ। ਅੱਛਾ।
ਕਹਿੰਦੀ ਮੈਂ ਮੇਰੀ ਸੱਸ ਮੈਨੂੰ ਕਹਿੰਦੀ ਹੁੰਦੀ ਮੇਰੀ ਬੇਬੇ, ਮੈਂ ਕਹਿੰਦੀ ਉਹਨੂੰ ਕਹਿੰਦੀ ਕੀ ਮਤਲਬ ਹੈ ਇਹ? ਕਹਿੰਦੀ ਉਹ ਕਹਿੰਦੀ ਤੈਂ ਮੈਨੂੰ ਰੋਟੀ ਖਵਾਤੀ, ਮੇਰੀਆਂ ਅੰਦਰਾਂ ਸੀਸਾਂ ਦੰਦੀਆਂ ਨੇ।
ਹਾਂ।
ਹੈਂ, ਮੈਂ ਤੈਨੂੰ ਉਹ ਸੀਸਾਂ ਲੱਗਣਗੀਆਂ ਤੈਨੂੰ ਰੋਟੀ ਖਵਾਈ ਦੀਆਂ।
ਉਹ ਸਾਰਾ ਦਿਨ ਆਈ ਕਰੀ ਜਾਂਦੀ ਵਿਚਾਰੀ। ਬੱਦਲਬਾਈ ਹੋ ਗਈ ਦੇਖੀ।
ਗਰਮਾਇਸ਼ ਹੈ।
ਹੂੰ।
ਹੋਰ ਅੱਗੇ ਤਾਂ ਆਈ ਹੈਗਾ, ਆਈ ਬੁੜੀਆਂ ਸੀਸਾਂ ਦਿੰਦੀਆਂ।
ਦੁੱਧ ਘਿਓ ਚ ਨਹਾਵੀਂਗੀ, ਦੁੱਧ ਨਾਲ ਨਹਾਵੀਂਗੀ, ਕੋਤਰੀਆਂ ਫੜੀਂਗੀ। ਕਈ ਚੀਜ਼ਾਂ ਜਿਹੀਆਂ ਕਹਿੰਦੀ ਅਸੀਂ ਤਾਂ ਭੁੱਲ ਗਈਆਂ।
ਬਸ।
ਹੁਣ ਵਿਚਾਰੀ ਵਗ
ਦੇਖੀ ਮੈਂ ਮਨਦੀਪ ਨੂੰ ਕਹਿੰਦਾ ਫੱਬੀ ਆ ਗਈ ਰਿਸ਼ਤਾ ਲੈਣ।
ਆ ਜਾ ਇੱਥੇ ਬਹਿ ਜਾ ਕੁਰਸੀ ਤੇ, ਆ ਜਾ ਇੱਥੇ ਆ ਜਾ।
ਫੱਬੀ ਆ ਗਈ ਰਿਸ਼ਤਾ ਲੈਣ, ਹਨਾ ਮਨਦੀਪ?
ਹਾਂ, ਆ ਜਾ ਕੁਰਸੀ ਤੇ ਬਹਿ ਜਾ।
ਆਏ ਹਾਏ, ਕੀ ਕਹੀ ਤੀ ਮੰਮੀ?
ਪਤਾ ਨਹੀਂ ਫਸਲਾਂ ਚ ਕੁੱਦੂਗੀ, ਪਤਾ ਨਹੀਂ ਦੁੱਧ ਚ ਨਹਾਊਗੀ, ਪਤਾ ਨਹੀਂ ਕਿਵੇਂ।
ਮੈਂ ਤਾਂ ਡਿੱਗੀ ਪਈ ਸੀ।
ਮੁੰਡੇ ਲਵੇ ਇੰਨਾ ਗੁੱਸਾ ਕਹਿੰਦੀ
ਹਾਂ,
ਹਾਂ।
ਤੇ ਕਹਿੰਦੀ ਫਸਲਾਂ ਚ ਤਾਂ ਕੁੱਦੂਗੀ ਤੇਰੀ ਧੀ, ਦੁੱਧ ਨਾਲ ਰੋਜ਼ ਨਹਾਇਆ ਕਰੂਗੀ ਮੇਰੀ ਮਾਂ ਨੂੰ ਕਰੇ।
ਫਸਲਾਂ ਚ ਕੁੱਦੂਗੀ ਕਾਹਤੋਂ ਕੁੱਦੂਗੀ ਕਿ ਘਰੇ ਥੋਂਦੀ?
ਫਿਰ ਤਾਂ ਕਿਉਂ ਪੰਪ ਨਰਮੇ
ਤੇ ਨਰਮੇ ਪਕਾ ਵਾਲੇ ਹੁੰਦੇ ਨੇ ਟਿੱਬਿਆਂ ਤੇ ਰਿਸ਼ਤਾ
ਅੱਛਾ
ਪਕਾ
ਕਰਾਉਂਦੀ ਸੀ ਮੇਰਾ, ਨਰਮੇ ਪਕਾਹਾਂ ਚ
ਅੱਛਾ
ਨਰਮੇ ਪਕਾ ਚ ਛੇਵੇਂ ਮਹੀਨੇ ਵੀ ਉੱਥੇ
ਕੁੱਦੂਗੀ ਵੀ ਫਸਲ ਵੱਧ ਹੁੰਦੀ ਆ ਉਹਨਾਂ ਦੇ।
ਅੱਛਾ, ਕੁੱਦੂਗੀ। ਲੈ
ਫਸਲ ਹੁੰਦੀ ਆ ਵੀ ਉੱਥੇ ਵਿਕੂਗੀ।
ਦੁਗੀ ਨਾ ਉਹਦੀ ਤਾਂ ਉਹਦੀ ਹਾਂ
ਚੁਗਦੀ ਹੈ
ਹੋਰ
ਨਾ।
ਸਾਰੀ, ਕਹਿ ਸੀ ਮਹੀਨੇ ਉੱਥੇ ਕੱਢ ਦੂ, ਸੀ ਮਹੀਨੇ ਟਿੰਡੇ ਕੱਢਦੀ ਕੱਢ ਦੂਗੀ,
ਹੋਰ।
ਉਹੀ ਆਈ ਤਾਂ ਮੇਰੇ ਪਾਪਾ ਕਹਿੰਦਾ, ਅਸੀਂ ਨਹੀਂ ਕਹਿੰਦਾ ਉੱਥੇ ਕਰਦੇ ਕੋਈ ਰਿਸ਼ਤਾ।
ਸੀ ਮਹੀਨੇ ਤੋਂ ਚੁਗਲ ਚ ਕੱਢ ਦੂਗੀ, ਸੀ ਮਹੀਨੇ ਫਿਰ ਟਿੰਡਿਆਂ ਚ ਕੱਢ ਦੂਗੀ, ਕਿ ਕਿਹੜੇ ਵੇਲੇ ਆਰਾਮ ਲਊਗੀ?
ਹਾਂ। ਆਰਾਮ ਨੂੰ।
ਮੇਰੇ ਪਾਪਾ ਕਹਿੰਦਾ ਮੈਂ ਨਹੀਂ ਕਰਦਾ ਨਰਮੇ ਪਕਾਹਾਂ ਚ ਰਿਸ਼ਤਾ, ਕਹਿੰਦਾ ਮੈਂ ਤਾਂ ਇਹੋ ਜਿਹੇ ਥਾਂ ਕਰੂੰ ਜਿਹੇ ਜਿਹੇ ਸਾਡੇ ਵਾਹਨ ਨਹੀਂ ਵੀ ਇਹੋ ਜਿਹੇ ਵਾਹਨ ਹੋਣ,
ਹੋਰ।
ਹਾਂ
ਨਰਮੇ ਪਕਾਣਾ ਹੀ ਵੇ ਹੁਣ।
ਬਹੁਤ ਗੇੜੇ ਮਾਰੇ ਭਾਈ, ਜਵਾਬ ਨੇ ਜਵਾਬ ਨਾ ਸਮਝਿਆ ਨੇ ਮਾਰ
ਉਹ ਤਾਂ ਥੋੜੇ ਚਿਰ ਬਾਅਦ ਆ ਜਾ ਕਹਿੰਦੇ ਨੇ ਰਾਤ ਕੱਟ ਲਿਆ ਕਰੇ, ਕਿਤੇ ਕਿਸੇ ਦਾ ਰਿਸ਼ਤਾ ਲੈ ਕੇ ਆ ਜਾਂਦਾ ਕਿਸੇ ਦਾ।
ਦਿੱਤਾ ਉਹਨੂੰ ਕਿਸੇ ਨੂੰ। ਆਏ ਰਿਸ਼ਤਾ ਮੰਗੇ ਤਾਂ ਰਿਸ਼ਤਾ ਨਹੀਂ ਮਿਲਦਾ ਹੈਗਾ।
ਦਿੱਤਾ ਹੈ ਨਹੀਂ। ਸਾਨੂੰ ਤਾਂ ਉਹ ਏਰੀਆ ਨਹੀਂ ਪਸੰਦ ਜਿੱਥੇ ਉਹ ਕਰਾਇਆ ਕਰੇ। ਮਾਨਸਾ ਜ਼ਿਲ੍ਹੇ 'ਚ ਤਾਂ ਅਸੀਂ ਊਈਂ ਨਹੀਂ ਜਾਂਦੇ।
ਹੋਰ।
ਉਧਰ ਤਾਂ ਰੇਸਲੇ ਵਾਹਣ ਨੇ, ਨਾਲੇ ਨਰਮੇ
ਹੋਰ
ਹੋਰ ਵਾਹਣ ਨਹੀਂ ਵਧੀਆ।
ਪਕਾਹਾਂ ਨੇ, ਅਗਲੀ ਸਾਰੀ ਨਾ ਕਿਸੇ ਰਿਸ਼ਤੇਦਾਰੀ ਚ ਨਾ ਜਾਣ ਜੋਗੀ, ਪਕਾ ਖਿੜ ਗਈ,
ਫਸਲਾਂ ਚ ਦੁਗੀ ਦੁੱਗੀ ਨਾ ਉੱਗੀ। ਹਾਂ।
ਹੋਰ
ਨਰਮਾ ਖਿੜ ਗਿਆ, ਟਿੰਡੇ ਖਿੜ ਗਏ, ਸਿੱਕੜੀਆਂ ਪਰਾਂ ਸਿੱਟ ਦੋ, ਆਹ ਕਰ ਦੋ, ਆਹ ਕਰ ਦੋ।
ਹਾਂ। ਹੋਰ।
ਹੋਰ ਉਧਰ ਤਾਂ ਸਾਨੂੰ ਪਸੰਦ ਨਹੀਂ ਸੀ।
ਉਹ ਦੇਖੀ ਨਾ ਵੱਡੀ ਭੈਣ ਨੇ ਆ ਮਾਮੇ ਦੀ ਕੁੜੀ ਨੇ ਚਾਰ ਤੀਆਂ ਭੈਣਾਂ, ਆਪ ਤਾਂ ਪਹਿਲੀ ਦਾ ਮਾਮੇ ਨੇ ਰਿਸ਼ਤਾ ਕਰਤਾ, ਦੂਜੀਆਂ ਵੀ ਅ, ਤਿੰਨ ਦਾ ਹੀ ਲੈ ਗਈਆਂ।
ਹਾਂ ਫੇਰ ਨਰਮੇ ਪਕਾਹਾਂ ਚ ਵਾਗੀਆਂ ਵਿਚਾਰੀਆਂ।
ਇੱਕੋ ਘਰੇ ਚਾਰ ਕੁੜੀਆਂ ਵਾਗੀਆਂ ਥੋੜੀ ਥੋੜੀ ਜਿਹੀ ਨਰਮੇ ਪਕਾਹਾਂ ਚ ਹੀ।
ਹੋਰ
ਹੋਰ ਉਹ ਹੱਡ ਗੋਡੇ ਖੜ ਕੇ ਕੋਈ ਮੁੰਡੇ ਦਾ ਨਹੀਂ ਬਣਿਆ, ਲੈਣਾ ਨਹੀਂ ਦੇਣਾ ਨਹੀਂ।
ਮੁੰਡੇ ਉਹਦੇ ਆਏ ਨੇ ਐਡੀ ਐਡੀ ਉਮਰ ਦੇ ਹੋ ਰਹੇ ਨੇ ਹਨਾ।
ਤੇ ਹੋਰ ਕੋਈ ਬਣਦਾ ਮਾਰਨ ਲੱਗ ਗਿਆ ਤੇ।
ਉਹ ਤਾਂ ਤੈਨੂੰ ਕਦਾਉਂਦੀ ਤੀ ਦੁੱਧ ਘਿਓ ਚ।
ਹੋਰ ਅਸੀਂ ਤਾਂ ਜਵਾਬ ਦੇ ਦਿਆ ਕਰੀ ਵੀ ਅਸੀਂ ਤਾਂ ਉੱਧਰ ਕਰਦੇ ਨਹੀਂ।
ਹੋਰ ਆਈ ਲੈ ਗਿਆ।
ਮੇਰੇ ਪਾਪਾ ਮੇਰੇ ਪਾਪੇ ਦੇ ਦਿਆ ਕਰੇ ਜਵਾਬ।
ਹਾਂ,
ਮੇਰੇ ਪਾਪੇ ਨੂੰ ਨਾ ਪਸੰਦ ਆਇਆ ਕਰਨ ਉਹਦੀਆਂ ਗੱਲਾਂ, ਮੇਰੀ ਮਾਂ ਵੀ ਕਹਿੰਦਾ ਕਰੇ ਅਸੀਂ ਨਹੀਂ ਕਰਦੇ।
ਕਿਹੜਾ ਤੂੰ ਉੱਤੇ ਦੇਖ ਕੇ ਆਈ ਸੀ ਨਾ ਉਹਦੇ।
ਕਿੱਥੇ?
ਕਹਿ ਤੂੰ ਮਨ ਲੱਗਦੀਆਂ ਗੱਲਾਂ ਜੀਆਂ ਕਹਿੰਦੇ ਕਰ, ਕਹਿ ਇਹੀ ਜਿਹੀਆਂ ਕਹਿੰਦੀਆਂ ਕਿ ਤੈਨੂੰ ਰਿਸ਼ਤਾ ਵੀ ਨਹੀਂ ਮਿਲਦਾ ਫਿਰ ਛੇਤੀ, ਕਿ ਤੂੰ ਤਾਂ ਬਾਹਲੀਆਂ ਪਾਡੀਆਂ
ਹਾਂ।
ਹੋਰ
ਮਾਰਦੀ ਹੈ।
ਨਰਮੇ ਦੀਆਂ ਟਰਾਲੀ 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 ਨਰਮੇ ਦੀ ਚੁੱਕ ਕੇ ਲਿਆਉਂਦੀਆਂ ਨੇ ਕਹਿੰਦੀ, ਉਹਦੇ
ਤੱਤੀ ਆ।
ਹੋਰ ਟਰਾਲੀ, ਹੋਰ ਤੇਰਾ ਬਾਪ ਚੁਗਿਆ ਕਰੂਗਾ, ਕਹਿ
ਵਿੱਚ ਕੁੱਦਿਆ ਕਰੂੰਗੀ ਮੈਂ, ਕੁੱਦਣ ਨੂੰ ਦੱਸ ਦਿੰਦੇ ਨੇ ਸਾਡੇ ਹੋਏ ਮੇਰੇ ਲੜ ਜਾ ਕਰੂਗੀ। ਹੋਰ
ਗਰਮੀ ਚ ਮਰ ਜਾ ਕਰੂ ਅਗਲਾ, ਗਰਮੀ ਗਰਮੀ ਝੋਲੀਆਂ ਟਿੰਡਿਆਂ ਚ।
ਹੋਰ
ਹੋਰ ਚੁਗਿਆ ਨਹੀਂ ਆਂਦੇ ਹੁਣ ਤਾਂ ਹੁਣ ਤਾਂ ਹੋਈ ਨਹੀਂ ਕੰਮ ਹੁੰਦੇ।
ਚੁਗਣੀ ਬਹੁਤ ਔਖੀ ਹੈ, ਹਲੇ ਤਾਂ ਚੁਗੀਆਂ ਨੇ ਬੀੜੀਆਂ ਕਰਕੇ ਪਕਾਹਾਂ ਨਰਮੇ, ਗਰਮੀ ਇੰਨੀ ਹੁੰਦੀ ਹੈ।
ਹੂੰ
ਜੇ ਆਪਾਂ ਕਹੀਏ ਵੀ ਗਰਮੀ ਨਹੀਂ, ਗਰਮੀ ਪਈ
ਉਧਰ ਤਾਂ ਹੁਣ ਵੀ ਨਰਮੇ ਹੁੰਦੇ ਨੇ।
ਨੀ ਭੈਣੇ ਉਹ ਤਾਂ ਨਹੀਂ ਸਰੀਰ ਚ ਆ ਦੇਖਣਾ ਪਰ ਅੱਲਾ ਤੀ ਹੁਣ ਨਹੀਂ ਬਣਦਾ, ਹੁਣ ਨਹੀਂ ਕੁਛ ਬਣਦਾ।
ਹੁਣ ਤਾਂ ਉਪਰਾਲਾ ਹੋ ਰਿਹਾ ਹੈ, ਔਖਾ ਹੋ ਰਿਹਾ।
ਹਾਂ, ਹੁਣ ਤਾਂ ਜਮੀ ਔਖਾ ਹੋ ਗਿਆ।
ਹੂੰ
ਉਹ ਤਾਂ ਬੰਦੇ ਚ ਪਰਾਲਾ ਤੀ, ਉਹ ਤਾਂ ਰੁੱਤ ਦੇ ਹਿਸਾਬ ਨਾਲ ਬੰਦਾ ਫਿਰਦਾ ਵੀ ਸੋਹਣਾ ਲੱਗਦਾ ਸੀ।
ਹੋਰ
ਪਕਾ ਦੀਆਂ ਸਟੀਆਂ ਤੀ ਸੌਂ ਜੀ ਕਰਕੇ ਚਾਹ ਪੀ ਲਾਣੀ, ਉੱਥੇ ਪੀ ਲਾਣੀ ਦੀਆਂ ਉੱਥੇ ਤੌੜੇ ਦੇ।
ਹਾਂ ਹੀ ਕਰਦੀਆਂ, ਜੇ ਜੇ ਉੱਥੇ ਵੀ ਨਾ ਜਾਂਦੀਆਂ ਦਰਖਤਾਂ ਥੱਲੇ ਚਾਹ ਪੀਣ ਵੀ ਟਾਈਮ ਲੱਗ ਜੂਗਾ।
ਹੋਰ ਮਾੜਾ ਵਿੱਚ ਮਗਰ ਪਿੱਛੇ ਜੇ ਹੋ ਜਾਂਦੇ ਪਿੱਛੇ ਜੇ।
ਹੋਰ ਬਾਥਰੂਮ ਵੀ, ਹੋਰ ਕਹਿੰਦੇ ਪਿੱਛੇ ਜੋ ਹੋ ਕੇ ਝੋਲੀ ਬੰਨ ਬਸ ਇੱਥੇ ਹੀ, ਬਸ ਗਾਹਾਂ ਵੀ ਨਹੀਂ ਹੁੰਦੇ ਨੇ ਕਿਸੇ ਪਾਸੇ।
ਨਾ ਸੱਚੀਆਂ ਨੇ ਗੱਲਾਂ ਬਈ, ਤੇ ਸਮਾਂ ਇਹੋ ਜਿਹੀ ਤੀ ਉਦੋਂ।
ਉਦੋਂ ਇਹੋ ਜਿਹੇ ਸਮੇਂ ਤੇ ਹੁਣ ਤਾਂ ਅਗਲੀ ਐਡੀ ਦੂਰ ਵਗ ਜਾਂਦੀ ਆ ਟਲ ਕੇ ਕੰਮ ਤੋਂ।
ਹਾਂ।
ਉਹ ਆ ਬਈ ਅੱਗੇ ਚਾਲੇ ਫਲੀਆਂ ਵੀ ਕਿੰਨੀਆਂ ਹੁੰਦੀਆਂ ਨਾ ਨਰਮੇ ਪਕਾਹਾਂ ਚ, ਚੱਬੜ ਖਾ ਖਾ ਕੇ ਮੂੰਹ ਪਕਾ ਲੈਂਦੇ।
ਚਿੱਬੜ, ਚੌਲੇ, ਫਲੀਆਂ, ਕੱਦੂ ਕੱਦੂ ਵੇਲਾਂ ਐ ਪਾਲਦੀਆਂ ਫਿਰੀ ਜਾਂਦੀਆਂ ਫਿਰ।
ਸਾਡੇ ਤਾਂ ਬਈ ਉੱਧਰ ਦੋ ਕਿੱਲੇ ਹੁੰਦੇ ਤੇ ਟਿੱਬਿਆਂ ਵਾਲੇ ਵਾਹਣ ਚ, ਉਹਦਾ ਅਸੀਂ ਠੇਕੇ ਤੇ ਲੈ ਲੈਂਦੇ, ਆਪਾਂ ਤਾਂ ਇੰਨਾ ਕਦੇ ਲਾਇਆ ਨਹੀਂ ਹਨਾ ਮੈਂ ਨਰਮਾ। ਅੱਧਰ ਤਾਂ ਸਾਡੀ ਜੀਰੀ ਤੇ ਇੱਧਰ ਨਰਮੇ ਵਾਲਾ ਵਾਹਣ ਹੈ ਨਹੀਂ ਸੀ।
ਅਸ ਤਾਂ ਲਾ ਲੈਂਦੇ ਤੇ ਇੱਕ ਕਿੱਲਾ, ਕਦੇ ਪਕਾ ਦਾ ਕਦੇ ਲਾ ਲੈ।
ਸਾਡੇ ਉੱਧਰ ਦੋ ਕਿੱਲੇ ਤੇ ਉਹ ਅਸੀਂ ਠੇਕੇ ਤੇ ਦੇ ਦੇਣੇ।
ਫਿਰ ਸਾਡੇ ਪਾਣੀ ਘੱਟ ਤੀ ਉਰੇ ਪਹਿਲਾਂ, ਪਾਣੀ ਘੱਟ
ਹੂੰ
ਪੰਜਵੇਂ ਦਿਨ ਤੀ ਸਾਡੇ ਉਧਰ ਵੀ,
ਤੀ ਜਦੋਂ ਇੱਕ ਕਿੱਲਾ ਅਸ ਤਾਂ ਲਾ ਲੈਂਦੇ ਤੇ।
ਸਾਡੇ ਉੱਧਰ ਆਈਂਦੀ ਪੰਜਵੇਂ ਦਿਨ ਵਾਰੀ ਆਉਂਦੀ
ਪੰਜਵੇਂ ਦਿਨ ਦੀ,
ਸਾਡੇ ਵੀ ਉਰੇ ਫਿਰ ਕਾਏ ਘਰਾਂ ਦੀ ਪੰਜ ਚਾਰ, ਹਾਂ ਫਿਰ ਉਹਦੇ ਕਰਕੇ ਅਸੀਂ ਫਿਰ ਇੱਕ ਕਿੱਲਾ ਨਰਮੇ ਦਾ ਕਰ ਲੈਂਦੇ ਤੇ ਪਕਾ ਦਾ
ਹੁੰਦੀ ਸੀ। ਤੁਹਾਡੀ ਚੌਥੇ ਦਿਨ ਆਉਂਦੀ ਸੀ, ਸਾਡੀ ਪੰਜਵੇਂ ਦਿਨ।
ਪੰਜਵੇਂ ਦਿਨ ਹੀ ਲਾ ਲਾ।
ਨਰਮੇ ਦਾ, ਫਿਰ ਮੈਂ ਬਾਰੀਆਂ ਤੇ ਚੁਗੀ ਜਾਂਦੀ ਬੀੜੀ ਕਰ ਕਰਕੇ।
ਫਿਰ ਇੱਧਰ ਸਾਡੇ ਤੀਜੇ ਦਿਨ ਵਾਰੀ ਹੁੰਦੀ ਸੀ, ਇੱਧਰ ਸਾਡਾ ਵਾਹਣ ਵੀ ਜੀਰੀ ਵਾਲਾ ਸੀ।
ਫਿਰ ਮੈਂ ਬੀੜੀਆਂ ਤੇ ਫਿਰੀ ਜਾਂਦੀ ਚੁਗਦੀ।
ਫਿਰ ਇੱਕ ਘਰ ਦਾ ਸੀ ਨੇ ਸੀਰ ਕੱਢਤਾ, ਫਿਰ ਸਾਡੇ ਦੋ ਘਰਾਂ ਦੀ ਉਹ ਵੀ ਦੂਜੇ ਦਿਨ ਹੀ ਵਾਰੀ ਆਉਣ ਲੱਗ।
ਫਿਰੀ ਜਾਂਦੀ, ਕਦੇ ਤਾਂ ਤਰਨੀ ਕੇ, ਕਦੇ ਲੱਖੀ ਕੇ ਵਗ ਜਾਂਦੀ।
ਦੂਰ ਦੂਰ ਬੰਦਾ ਘਰਾਂ ਦੇ ਵਗ।
ਹੈਂ, ਐਡੇ ਐਡੇ ਦੂਰ ਖੇਤ ਹੁੰਦੇ। ਫਿਰ ਅਸੀਂ ਆਥਣੇ ਨੇਰ ਹੋਇਆ ਕੇ ਘਰੇ ਵੜਦੇ, ਰੋਟੀ ਪਕਾਉਂਦੇ, ਪਹਿਲਾਂ ਤੜਕੀ ਪਕਾ ਕੇ ਸੁਨੇਹਾ ਰੋਟੀ, ਗੋਹਾ ਸਿੱਟ ਕੇ, ਗੋਹਾ ਪੱਥ ਕੇ, ਕੱਪੜੇ ਕੁੱਪੜੇ ਧੋ ਕੇ, ਦੇਖੀ ਨਾਲ ਰਲਦੀਆਂ ਅਗਲੇ ਦੇ ਬੀੜੀਆਂ ਵਾਲਿਆਂ ਦੇ।
ਮਣ ਮਣ ਪੱਕੀਆਂ ਤਾਂ ਸੇਵੀਆਂ ਵੱਟ ਲਾਉਂਦੇ। ਰੋਜ਼ ਵਾਂਗੂ ਤਾਂ ਸੇਵੀਆਂ ਬਣਦੀਆਂ ਹੱਥ ਨੂੰ ਵੀ।
ਗੁੜ ਵਾਲੀਆਂ ਨਾ ਦੁੱਧ ਵਾਲੀਆਂ।
ਨਾ ਮੈਂ ਤਾਂ ਰੋਜ਼ ਵਾਂਗੂ ਕਰ, ਸਾਡੇ ਤਾਂ ਕੱਟੇ ਰੋਟੀਆਂ ਭਾਲਦੇ ਤੇ ਨਾ।
ਦੁੱਧ ਵਾਲੀਆਂ ਨਾ ਸੇਵੀਆਂ ਬਣਦੀਆਂ ਸਾਡੇ ਤਾਂ ਰੋਜ਼ ਵਾਂਗੂ ਸੇਵੀਆਂ ਦੁੱਧ ਵਾਲੀਆਂ।
ਨਾ ਉਹ ਤਾਂ ਕਰਤਾ ਲੈਂਦੇ ਤੇ ਉਹ ਇੰਨੀਆਂ ਨਹੀਂ ਖਾਂਦੇ ਤੇ।
ਜਦੋਂ ਤੁਸੀਂ ਕੁਮਾਰੇ ਹੁੰਦੇ ਹੋਗੇ ਉੱਥੇ ਜਖੇਪਲ ਚੁਗਦੇ ਹੋਣੇ ਹਨਾ।
ਹਾਂ ਹਾਂ, ਸੇਵੀਆਂ ਬਹੁਤ ਬਣਦੀਆਂ ਤੇ।
ਅੱਛਾ।
ਫਿਰ ਮੈਂ ਬੀੜੀਆਂ ਕਰਦੀ ਫਿਰੀ ਜਾਂਦੀ, ਨਰਮਾ ਚੁਗਦੀ।
ਵਾਧੂ ਸੇਵੀਆਂ ਚਾਹੀਦੀਆਂ। ਫਿਰ ਆ ਕੇ ਮੈਂ ਕਿਹਾ
ਜਿੱਦੇ ਐਤਵਾਰ ਹੁੰਦਾ ਉਹਦੇ ਮੈਂ ਰਾਜੀ ਨੂੰ ਵੀ ਲੈ ਜਾਂਦੀ ਬੀੜੀ ਤੇ।
ਅੱਛਾ।
ਹੋਰ ਵੀ ਨਾਲ
ਹੋਰ ਐਤਵਾਰ ਵਾਲੇ ਦਿਨ ਰਾਜੀ ਵੀ ਨਾਲ ਵਾ, ਮੈਂ ਕਹਿੰਦੀ ਇੱਕ ਬੀੜੀ ਚੜ ਜੂਗੀ ਜਿੱਦੇ ਸਾਡੇ ਚੁਗਦੇ ਉਹਦੇ।
ਉਹ ਤਾਂ ਘੱਟ ਚੁਗਦੀ ਹੋਣੀ ਆ, ਨਹੀਂ ਕਹਿੰਦੀ ਸੀ ਤੇਰੀ ਕੁੜੀ ਦਾ ਘੱਟ ਚੁਗਦੀ ਆ।
ਨਾ ਕਣਕ ਵੱਢਣ ਵੀ ਵਗ ਜਾਂਦੇ ਤੇ ਨਾਲ ਜਵਾਕ ਦੋਨੇ, ਜਦੋਂ ਅਸੀਂ ਕਣਕ ਨਾ ਇਹ ਤਾਂ ਕਹਿੰਦਾ ਭੁੰਡੀ ਆ ਜਾਂਦੀ ਮੂਹਰੇ, ਪਹਿਲਾਂ ਭੁੰਡੀ ਤੇ ਕਹਿੰਦਾ ਦਾਤੀ ਦੀਆਂ ਚੁੰਝਾਂ ਮਾਰ ਮਾਰ ਕੇ ਰਾਜੀ ਨੂੰ ਕਰੀ ਜਾਂਦਾ, ਭੁੰਡੀ ਦੀ ਚਟਨੀ ਖਾਣੀ ਹੈ, ਭੁੰਡੀ ਦੀ ਚਟਨੀ ਖਾਣੀ ਹੈ, ਭੁੰਡੀ ਦੀ ਚਟਨੀ।
ਅੱਛਾ, ਇਹਦਾ ਕਿਹੜਾ ਮਰਦਾ ਹੋਣਾ, ਇਹ ਤਾਂ ਕੰਮ ਉਹਦੇ ਨਾਲ ਹੀ।
ਉਹਦੇ ਦੇਖੀ ਜੇ ਭੁੰਡੀ ਆ ਜਾਂਦੀ ਮੂਹਰੇ ਕੋਈ ਸੁੰਡੀ ਜੀ, ਉਸੇ ਦੇ ਚੁੰਝਾਂ ਮਾਰੀ ਜਾਂਦਾ ਇਹਦੀਆਂ ਦਾਤੀ ਦੀਆਂ।
ਦਾਤੀ ਨਾਲ।
ਹਾਂ,
ਇਹ ਤਾਂ ਘੱਟ ਹੀ ਵੜਦਾ ਹੁਣ। ਇਹ ਤਾਂ ਬਈ ਤੁਹਾਨੂੰ ਗੱਲ ਦੱਸਦੀ ਆ, ਅਸੀਂ ਨਾ ਕਸੀਰ ਵਾਲੀ ਜੀਰੀ ਲਾ ਲਈ, ਹੱਥਾਂ ਨਾਲ ਵੱਢਣ ਲੱਗ ਗਏ। ਇਹ ਨਾ ਅੱਡ ਅੱਡ ਰੁੱਗਾਂ ਵੱਟੇ ਮੂਹਰੇ ਮੂਹਰੇ ਖਾਂਤ ਲੈ ਕੇ ਜਾਵੇ ਇਹ
ਅੱਧੇ ਡਾਲ ਖੰਡਿਆ ਵੇ।
ਨਾਲ ਵੀ ਖੜਿਆ ਵੇ, ਉਹ ਵੱਡੇ ਵਧੀਆ। ਇਹ ਤਾਂ ਖਾਂਤ ਜਦੋਂ ਸਰੇ ਵੀ ਨਹੀਂ ਲਈ ਮੱਥੇ ਜਦੋਂ ਜਾ ਕੇ ਮਾਰ ਲਈ ਦਾਤੀ, ਅੰਨੀ ਉਂਗਲੀ ਲੈ ਕੇ ਡਿੱਗ ਗਈ।
ਦਾਤੀ ਇੰਨੀ ਹੱਡੀ ਵੱਢਣ ਵਾਲੀ ਕਰ ਲਈ
ਅੰਨੀ ਉਂਗਲ ਨਾ ਡਿੱਗ ਕੇ ਟੁੱਟ ਕੇ ਕੱਟ ਕੇ ਪਰਾਂ ਡਿੱਗ ਗਈ।
ਮਾਸ। ਮੈਂ ਆਖਿਆ ਹੌਲੀ ਵੱਢ ਲੈਂਦਾ ਟਕਈ ਨਾਲ।
ਦੇਖੀ ਲਹੂ ਦੀ ਐ ਤਤੀਰੀ ਆਵੇ। ਮੈਨੂੰ ਕਹਿੰਦਾ ਮੈਂ ਤਾਂ ਦਾਤੀ ਵੱਜੀ।
ਬਹਿ ਗਿਆ, ਮੈਂ ਕਿਹਾ ਕੰਮ ਤੋਂ। ਫਿਰ ਕਹਿੰਦਾ ਮੈਂ ਤਾਂ ਥੱਬੇ ਇਕੱਠੇ ਕਰ ਦਿੰਨਾ, ਫਿਰ ਥੱਬਿਆਂ ਤੇ ਹੋ ਗਿਆ ਪੱਟੀ ਬੰਨ ਕੇ।
ਆਪ ਸੱਚ ਫੇਰ ਬੋਲਦਾ, ਕਹਿੰਦਾ ਮੈਂ ਤਾਂ ਉਂਗਲ ਤੇ ਦਾਤੀ ਵੱਜੀ, ਮੈਂ ਤਾਂ ਉਂਗਲ ਵੱਢ ਕੇ ਪਰਾਂ ਡਿੱਗ ਗਈ। ਮੈਂ ਕਿਹਾ ਕਿੱਥੇ ਆ, ਮੈਂ ਹੱਥ ਕਰ ਲਿਆ, ਉਂਗਲ ਵੱਢੀ ਮੇਰੇ ਹੱਥ ਤੇ ਧਰਤੀ ਮੇਰਾ ਚੰਡਾਲ ਮਾਰ ਕੇ ਡੇਗਤੀ। ਅੱਡੀ ਦੂਰ ਮਾਰੀ ਮੈਂ ਤਾਂ ਉਂਗਲ, ਮੇਰਾ ਡਰ ਕੇ ਮਾਸ ਨੂੰ ਦੇਖ ਕੇ ਉਹਦੇ ਨੂੰ ਕਹਿੰਦਾ ਆਪ ਹੀ ਉਂਗਲ।
ਤੇਜ਼ ਜ਼ਿਆਦੇ ਵੱਢਦਾ, ਕਾਹਲ ਕਰਦਾ ਜ਼ਿਆਦੇ, ਟਕਈ ਨਾਲ ਹੱਥ ਨਹੀਂ ਪਾਉਂਦਾ।
ਡਾਲ ਵੀ ਖੜਿਆ ਮੈਂ ਸਭ ਤੋਂ ਮੂਹਰੇ ਫਾਂਤ ਲੈ ਕੇ ਜਾਂਦਾ।
ਕੀ ਤਾਂ ਕੰਮ ਲੈ ਦੁੱਖ ਕੱਟਿਆ।
ਹੋਰ ਫਿਰ ਡਾਕਟਰ ਦੇ ਵਗ ਗਿਆ ਲੀਰ ਜੀ ਬੰਨ ਕੇ, ਜਦੋਂ ਕਹਿੰਦਾ ਉੱਥੇ ਖੋਲੀ, ਉਹਨੇ ਲੀਰ ਜੀ ਖੋਲ ਕੇ ਪੱਟੀ ਕਰਨ ਲੱਗਾ, ਉਹਨਾਂ ਲਹੂ ਦੀ ਤੀਰੀ ਉੱਥੇ ਮੇਰੇ ਚੱਕਰ ਆ ਗਿਆ।
ਹੋਰ ਫਿਰ ਪੱਟੀ ਕਰਾਉਣ ਗਿਆ। ਮਹਕ ਵਧਾਤਾ ਕੰਮ ਇਹਨਾਂ
ਹੱਥੋਂ ਆਈ
ਇੰਨਾ ਕਿੰਨਾ ਕੁ ਬੰਦਾ
ਤਾਂ।
ਵਗ ਗਿਆ।
ਚੱਲ ਲੂਗਾ ਨਾ।
ਹਾਂ, ਇੱਥੇ ਤਾਂ ਮੈंने ਉਂਗਲ ਵੀ ਧਰਤੀ ਹੱਥ ਵੱਡੀ ਹੋਈ, ਫੇਰ ਪੱਟੀ ਬੰਨੀ ਆ।
ਹੋਰ ਮਹਾਂ ਤਾਂ ਕੰਮੇ ਵਧਾਤਾ।
ਇੰਨਾ ਕਿੰਨਾ ਕੁ ਚੱਲ ਲੂਗਾ।
ਮੈਂ ਥੋੜੀ ਹੌਲੀ ਵੱਢ ਲੈਂਦਾ ਇਦੋਂ ਵੀ।
ਸਾਹਿਬਜੋਤ ਨੂੰ ਲੈਣ ਗਿਆ ਹੋਣਾ ਤੇਰਾ ਪਾਪਾ।
ਹਲ ਤਾਂ ਦੋ ਕੁ ਵਜੇ ਹੋਣੇ, ਮੈਂ ਉਹ ਕਰਦਾ ਕੰਮ ਧੰਦਾ ਬਸ ਫੇਰ ਉਹ ਕਰਦੀ। ਇਹਦਾ ਥੱਲਾ ਜਿਹਾ ਹੌਲਾ ਬਈ, ਐਂ ਰੱਬ ਮੀਂਹ ਪਾ ਦੇ ਹਨਾ, ਲੱਗ ਰਿਹਾ ਬੱਦਲਵਾਈ।
ਲੱਗ ਰਿਹਾ ਤਾਂ ਪਾਈਆਂ ਰੱਬ ਦੀਆਂ।
ਹੂੰ।
ਹਰੀਆਂ ਹਰੀਆਂ ਜਿਹੀਆਂ ਜੀਰੀਆਂ ਕਤਾ ਹੀ ਨਾ ਹੁਣ ਤੁਹਾਡੇ ਕਿ ਕਾਇ ਇੱਕ ਦਿਨਾਂ ਦਾ ਮੂਹਰੇ ਲੱਗ।
ਸਾਡੇ ਤਾਂ ਕੱਲ ਨੂੰ ਕਹਿੰਦਾ ਤੇਰਾ ਪਾਪਾ ਮਸ਼ੀਨ ਆਊਗੀ, ਕੱਲ ਨੂੰ ਆਊਗੀ।
ਜਿੱਦੇ ਉਹਨਾਂ ਦੇ ਵੱਢੀ ਗਏ ਉਹਦੀ ਵਾੜ ਦਾਣਗੇ ਮਸ਼ੀਨ ਲਵੇ ਆ ਕਿਸੇ ਦੀ।
ਉਹ ਕਾਹਤੋਂ ਨੀ ਵੱਢਦੇ, ਕਿਹਦੀ ਆ ਲਵੇ?
ਇਹ ਤਾਂ ਕਹਿੰਦਾ ਕੱਲ ਨੂੰ ਆਊਗੀ ਮਸ਼ੀਨ।
ਪਤਾ ਨਹੀਂ ਕਿਹਦਾ ਬਹੁਤ ਹੀ
ਲਵੇ ਕਿਹਦੀ ਆ ਇਹ ਜਿਹੀ?
ਉਹਨਾਂ ਦੀ ਏਜੰਟੇ ਦੀ, ਏਜੰਟੇ ਦੀ ਉੱਧਰ ਲਵੇ ਆ ਸੀ ਘਰ ਆ ਉਹਨਾਂ ਦਾ ਵੀ, ਉੱਧਰ ਸਾਡੇ ਖੇਤ ਦੇ ਗਵਾਂਢੀ ਨੇ।
ਹੈਂ?
ਜੇ ਕਲਾੜ ਵਾਲਿਆਂ ਦੇ ਆ ਜੇ, ਦੋਨਾਂ 'ਚ ਕਿਸੇ ਮਰਜ਼ੀ ਦੇ ਆ ਜੇ, ਜਿਹਦੇ ਮਸ਼ੀਨ ਆ ਗਈ ਉਹਦੀ ਉਹ ਹੋਊ।
ਆਪਾਂ ਵੀ ਕਲਾੜ ਵਾਲੀ ਆ, ਆਪਦੇ ਵੀ ਕਲਾੜ ਤੀ।
ਉਹਨਾਂ ਨੂੰ ਜ਼ਿਆਦਾ ਕਲਾੜ ਵਾਲੇ ਕਹਿੰਦੇ ਨੇ, ਆਪਾਂ ਨੂੰ ਨਹੀਂ ਕਹਿੰਦੇ।
ਨਹੀਂ, ਆਪਾਂ ਵੀ ਕਲਾੜ ਵਾਲੇ, ਬਾਪੂ ਦਾ ਤਾਂ ਆਪ ਖੇਤ ਕਲਾੜ ਤੇ ਲੱਗਿਆ ਹੋਇਆ।
ਨਾ, ਉਹਨਾਂ ਨੂੰ ਜ਼ਿਆਦਾ ਮਸ਼ਹੂਰ ਨੇ ਥੋੜੇ। ਉਹ ਤਾਂ ਮੇਰੇ ਚੈਨਲ ਤੇ ਵੀਡੀਓ ਦੇਖਦੀ ਆ ਹੁੰਦੀਆਂ ਨੇ, ਉਹਦੀ ਲੜ ਪੈਣਗੇ, ਤੂੰ ਸਾਨੂੰ ਆਏ ਸਾਡੀਆਂ ਗੱਲਾਂ ਕਰਦੀ।
ਦੇਖਦੀਆਂ ਹੁੰਦੀਆਂ ਨੇ।
ਹੋਰ ਚੈਨਲ ਸਬਸਕ੍ਰਾਈਬਰ ਕਰੇ ਹੋਏ ਨੇ ਉਹਨਾਂ ਨੇ ਮੁੰਡਿਆਂ ਨੇ।
ਅੱਸੀ।
ਵਧੀਆ ਚੱਲਣ ਲੱਗ ਗਈ ਤੇਰੇ ਨੈਟ ਜਾ।
ਵਧੀਆ ਚੱਲੀ ਜਾਂਦੀ ਆ।
ਰਾੜਾ ਰੂੜਾ ਜਿਹਾ ਹੋਈ ਜਾਂਦਾ ਹਜੇ ਤਾਂ।
ਵਿੱਚ ਟਾਈਮ ਪਾਸ ਜਿਹਾ ਹੋਈ ਜਾਂਦਾ ਗਾ।
ਹਮ। ਲੈ ਕੜਾਹੀ ਧੋ ਦਵਾਂ, ਧੋ ਕੇ ਕੜਾਹੀ ਧਰਦਾ, ਕੱਲ ਨੂੰ ਹੋਰ ਲਾ ਲਿਓ ਆਪਦਾ, ਕੜਾਹੀ ਮੰਗੀ ਹੋਈ ਹੈ।
ਹੂੰ।
ਉਹ ਤਾਂ ਅੱਜ ਦਾ ਦਿਨ ਭੋਗਤੀ ਉਹਦਾ ਹੁਣ।
ਹਾਂ, ਅੱਜ ਅੱਜ ਜੁਮਾ, ਕੱਲ ਦੇ ਦਿਨ ਤਾਂ ਬਣਦਾ ਸੀ ਵੀਰਵਾਰ ਦਾ, ਵੀਰਵਾਰ ਨੂੰ ਫੁੱਲ ਚੁੱਕੀ ਤੇ ਨਾਨੀ ਦਾ।
ਕਿਹਦਾ? ਹਾਂ, ਫਿਰ ਉਹਨਾਂ ਨੇ ਖੰਡ ਪਾ ਕੇ ਕਰਾਤਾ। ਲੈ ਜਾਨਵਰਾਂ ਨੂੰ ਪਾ ਦੇ।
ਆਪਣੀਆਂ ਪਿੰਨੀਆਂ ਭਾਈ ਹੋ ਗਈਆਂ ਬਣ ਕੇ ਤਿਆਰ। ਦੇਖੀ ਨਿੱਗਰ ਦਿਨਾ ਕਿੰਨਾ ਕਿੰਨਾ ਵਜਨ ਹੋਊਗਾ ਇਹ ਚ।
ਨਿੱਗਰ ਤਾਂ ਐ ਹੁੰਦਾ ਹੀ ਆ ਨਿੱਗਰ ਤਾਂ।
ਉਹ ਨਿੱਗਰ ਹੈਗਾ
ਹਾਂ।
ਅੱਗ ਹੈਗੀ, ਅੱਗ ਚ ਪਾਇਆ ਮੈਂ ਮੈਂ ਕਿ ਕੋਠੇ ਤੇ ਡੇਗਦਾ।
ਹੈ। ਮੂੰਹ ਚ ਪਾਲਾ ਦਸ ਉੱਠ ਜਿਹੜੇ ਡਿੱਗਣ ਨੂੰ ਕੀ ਹੋਇਆ?
ਵੱਡ ਵਡੇਰਿਆਂ ਦੀ ਤਾਂ ਕੱਢਦੀ ਏ।
ਵੱਡ ਬੜੇ ਤਾਂ ਮੈਂ ਕੱਢ ਲਈ।
ਕੱਢਤੀ।
ਹੋਰ ਆਹ ਸਿੱਟੇ ਡਿੱਗ ਗਿਆ ਵੱਡ ਵਡੇਰਿਆਂ ਦੀ।
ਹੋਰ ਕਹਿੰਦੇ ਹੁੰਦੇ ਆ ਵੀ ਕੱਢ ਦਵੇ।
ਆਏ ਆਪਣੀਆਂ ਪਿੰਨੀਆਂ ਭਾਈ ਵੱਟੀਆਂ ਗਈਆਂ। ਵੀਡੀਓ ਦਾ ਬਹੁਤ ਟਾਈਮ ਦੀ ਬਣ ਗਈ, ਇੱਥੇ ਕੱਟ ਵੱਧ ਕਰਨੀ ਪਊ ਵਿੱਚ।